ਲੱਗਿਆ ਪਤਾ ਹੁਣ ਕੌਣ ਹੈ ਇਹ। ਜਗਬਾਣੀ ਤੋਂ ਆਇਆ ਸੀ ਘਰੇ। ਪਹਿਲਾਂ ਤਾਂ ਮੈਂ ਇਹੋ ਜਿਹੇ ਬੰਦੇ ਦੀ ਇੰਟਰਵਿਊ ਕਰਦਾ ਨਹੀਂ, ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਸੋ ਇਸ ਕਰਕੇ ਭਾਈ ਆਪਦਾ ਹਿਸਾਬ ਠੀਕ ਕਰੋ। ਮੇਰੇ ਪਰਿਵਾਰ ਬਾਰੇ ਲਿਖਿਆ ਜਾਂ ਕੋਈ ਗੱਲ ਕੀਤੀ ਫਿਰ ਨਾ ਆਖਿਓ ਜੇ। ਇਹੋ ਜਿਹਾ ਪਰਿਵਾਰ, ਇਹੋ ਜਿਹੇ ਬੱਚੇ, ਇਹੋ ਜਿਹੀਆਂ ਮਾਤਾਵਾਂ ਨਹੀਂ ਮਿਲ ਸਕਦੀਆਂ ਕਿਸੇ ਨੂੰ ਜਿੰਨਾ ਮੇਰਾ ਬੁਢਾਪੇ 'ਚ ਖਿਆਲ ਕਰਦੇ ਆ। ਇਹ ਹੋਰ ਗੱਲ ਹੈ ਵੀ ਮੈਂ ਸ਼ੂਟਿੰਗਾਂ ਕਰਨਾ, ਇੱਧਰ ਜਾਣਾ, ਉੱਧਰ ਜਾਣਾ, ਕ੍ਰਿਕਟ ਦੀ ਕੋਚਿੰਗ ਕਰਨੀ ਹੈ ਜੀ, ਤੇ ਮੈਨੂੰ ਇੰਨਾ ਟਾਈਮ ਨਹੀਂ ਮਿਲਦਾ ਮਹਾਰਾਜ ਦਾ ਨਾਂ ਜਪਣਾ। ਨਾਂ ਜਪ ਹੁੰਦਾ ਇਕੱਲੇ ਹੋ ਕੇ, ਇਕੱਲੇ ਬੈਠ ਕੇ। ਇਸ ਕਰਕੇ ਮੈਂ ਪਾਸੇ ਹੋ ਕੇ ਰਹਿਣਾ। ਇਹ ਥੋੜਾ ਵੀ ਮੈਂ ਤਾਂ ਸਵੇਰੇ ਤੋਂ ਮੈਂ, ਮੈਂ ਘਰ ਤੋਂ ਦੂਰ ਆ ਕਿਤੇ। ਖਬਰਦਾਰ ਜੇ ਮੇਰੀ ਫੈਮਿਲੀ ਬਾਰੇ ਮੁੜ ਕੇ ਗੱਲ ਲਿਖੀ ਤਾਂ ਮੈਂ ਦੱਸਦਾ, ਸਮਝ ਆ ਗਈ? ਮੈਂ ਉਹ ਆਦਮੀ ਆ, ਮੇਰੇ ਪਰਿਵਾਰ ਦੇ ਮਾੜਾ ਜਿਹਾ ਵੀ ਛਿੱਟਾ ਕਿਸੇ ਨੇ ਪਾਇਆ ਤਾਂ ਮੈਂ ਧੱਜੀਆਂ ਦੇਵਾਂਗਾ ਉਡਾ। ਹਾਂ, ਮੇਰੇ ਲਈ ਮੇਰਾ ਪਰਿਵਾਰ ਬਹੁਤ ਵੱਡੀ ਚੀਜ਼ ਹੈ। ਬਸ ਇਹ ਗੱਲ ਅੱਜ ਤੋਂ ਬਾਅਦ ਯਾਦ ਰੱਖਣਾ। ਖਬਰਦਾਰ ਜੇ ਕਿਸੇ ਨੇ ਪੈਨ ਚੱਕ ਕੇ ਇੱਕ ਅਲਫਾਜ਼ ਵੀ ਮੇਰੇ ਬੱਚਿਆਂ ਬਾਰੇ ਜਾਂ ਮੇਰੀਆਂ ਮਾਤਾਵਾਂ ਬਾਰੇ ਜਾਂ ਮੇਰੇ ਪਰਿਵਾਰ ਬਾਰੇ ਕੁਝ ਲਿਖਿਆ। ਰਹੀ ਰਿਸ਼ਤੇਦਾਰਾਂ ਦੀ ਗੱਲ, ਇਹ ਵੀ ਦੱਸਦੇ ਆ, ਇਹ ਨਕਲੀ ਰਿਸ਼ਤੇਦਾਰ ਜਿਹੜੇ ਨੇ ਸਾਡੇ ਘਰ ਖਰਾਬ ਕਰਦੇ ਨੇ। ਮੈਂ ਹੁਣ ਵੀ ਕਹਿੰਦਾ, ਰਿਸ਼ਤੇਦਾਰ ਤੇ ਕੁੱਤੇ ਇਹ ਘਰ 'ਚ ਨਹੀਂ ਵਾੜਨੇ ਚਾਹੀਦੇ, ਲੇਕਿਨ ਰਿਸ਼ਤੇਦਾਰ ਉਹ ਚੰਗਾ ਜਿਹੜਾ ਘਰ ਜੋੜੇ, ਜਿਹੜਾ ਘਰ ਦੀ ਖੁਸ਼ੀ ਜਾਵੇ, ਜਿਹੜਾ ਆਪਣੀ ਪਿਆਰ ਘ- ਘਰ 'ਚ ਵੰਡੇ, ਉਹ ਹੁੰਦਾ ਰਿਸ਼ਤੇਦਾਰ। ਆ ਇੱਕ ਮਾਮਾ ਪਟਿਆਲੇ ਵਾਲਾ ਬੋਲਦਾ, ਮੈਨੂੰ ਪਤਾ ਨਹੀਂ ਇਹਦਾ ਕੀ ਨਾਂ ਹੈ। ਤੂੰ ਸਾਲਾ ਨਕਲੀ ਮਾਮਾ, ਤੇਰੀ ਜੁਰਤ ਕੀ ਗੱਲ ਕਰਨ ਦੀ ਹੈ? ਹਾਂ, ਮੁੜ ਕੇ ਨਾ ਗੱਲ ਕਰੀ। ਮੇਰਾ ਉੱਥੇ ਕੋਈ ਮਾਮਾ, ਚਾਇਆ, ਤਾਤਾ, ਮਾਸੀ ਨਹੀਂ, ਕੁਛ ਨਹੀਂ। ਮੇਰਾ ਇੱਕ ਗੁਰੂ ਘਰ ਹੈ ਤੇ ਮੇਰਾ ਪਰਿਵਾਰ ਆ, ਮੇਰੇ ਬੱਚੇ ਆ, that's it. ਇਸ ਤੋਂ ਇਲਾਵਾ ਮੇਰਾ ਕਿਸੇ ਨਾਲ ਕੋਈ ਰਿਸ਼ਤਾ ਨਹੀਂ। ਮੇਰਾ ਸਿਮਰਨ ਮੇਰਾ ਪੁੱਤ ਹੈ, ਹੈ ਜੀ, ਔਰ ਮੇਰਾ ਆ ਜੋਬਨਜੀਤ ਮੇਰਾ ਪੁੱਤ ਹੈ। ਇਹ ਕਿਹੜੀ ਗੱਲ ਹੈ? ਸਾਰੀ ਦੁਨੀਆ ਪੁੱਤ ਹੈ। ਤੁਸੀਂ ਸਾਰੇ ਆਰਟੀਕਲ ਲਿਖ ਕੇ ਜੋ ਮਰਜ਼ੀ ਬੋਲਦੇ ਨੇ। ਖਬਰਦਾਰ ਮੇਰੇ ਬਾਰੇ ਗੱਲ ਕੀਤੀ ਤਾਂ। ਪਹਿਲਾਂ ਤਾਂ ਇੰਟਰਵਿਊ ਕਰਨੀ ਹੁੰਦੀ, ਹੱਥ ਜੋੜਦੇ ਫਿਰਦੇ ਹੁੰਦੇ ਹੋ, ਹੈ, ਫੇਰ ਤੁਸੀਂ ਜੋ ਮਰਜ਼ੀ ਲਿਖੋ। ਇਸ ਕਰਕੇ ਮੈਂ ਜਿੰਨਾ ਖੁਸ਼ਨਸੀਬ ਬੰਦਾ ਕੋਈ ਵੀ ਨਹੀਂ। ਹਾਂ, ਇਹ ਹੋਰ ਗੱਲ ਹੈ, ਮੈਂ ਆਪਣਾ ਜੀਵਨ ਅਲੱਗ ਹੋ ਕੇ ਮਹਾਰਾਜ ਦੇ ਕਦਮਾਂ ਜੀਣਾ ਚਾਹੁੰਦਾ, ਕਿਉਂਕਿ ਮੇਰੀ ਪਾਠ ਪੂਜਾ ਚੌਵੀ ਘੰਟੇ ਮੈਂ ਪਾਠ ਹੀ ਕਰਨਾ ਹੁੰਦਾ। ਹੁਣ ਗੱਡੀ ਜਾ ਰਿਹਾ ਮੈਂ, ਪੰਜ ਬਾਣੀਆਂ ਦਾ ਪਾਠ ਮਹਾਰਾਜ ਨੇ ਮੇਰੇ ਤੋਂ ਕਰਾਇਆ, ਵਿਸ਼ੂ ਨੇ ਵੀ ਸੁਣਿਆ ਹੈ, ਤੇ ਅੱਗੇ ਤੋਂ ਨਹੀਂ ਇਹ ਗੱਲ ਕਰਨੀ। ਖਬਰਦਾਰ ਜੇ ਕੋਈ ਬੋਲਿਆ ਤਾਂ। ਠੀਕ ਆ। ਮੇਰਾ ਪਰਿਵਾਰ, ਯੂਵੀ ਮੇਰਾ ਪੁੱਤ ਮੇਰਾ, ਉਹ ਇੰਨਾ ਮੇਰਾ ਖਿਆਲ ਕਰਦਾ ਹੈ, ਜੋਰਾ ਕਰਦਾ ਹੈ, ਜੋਰੇ ਦੀ ਵਾਈਫ ਨੀਲਮ ਕਰਦੀ ਹੈ, ਹੇਜ਼ਲ ਕਰਦੀ ਹੈ, ਗ੍ਰੈਂਡ ਚਿਲਡਰਨ ਵਿਚਾਰਾ ਉਹ ਰਹਿਣ ਬਾਪੂ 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 ਕਰਦਾ ਫਿਰਦਾ ਹੈ। ਬੱਚੇ ਮੇਰੇ, ਐਮੀ ਮੇਰੀ ਇੰਡੀਅਨ ਟੀਮ 'ਚ ਖੇਡ ਰਹੀ ਹੈ, ਵਿਕਟਰ ਮੇਰਾ ਗਿਆ ਹੋਇਆ ਅਹ, ਅਮਰੀਕਾ ਉੱਥੇ ਅਕੈਡਮੀਆਂ ਖੋਲਣ, ਤੇ ਉਹ ਵਿਚਾਰੀ ਅਹ, ਜਿਹੜੀ ਮਾਂ ਅਹ, ਆਪਣੀ ਨੀਨਾ ਤੇ ਸਤਵੀਰ, ਇਹ ਵਿਚਾਰੀ ਤੁਰੀ ਫਿਰਦੀ ਹੈ ਸਾਰਾ ਦਿਨ, ਕਿੱਥੇ ਹੋ, ਕੀ ਕਰਦੇ ਹੋ, ਕੀ ਖਾਧਾ, ਕੁਝ ਚੀਜ਼ ਬਣਾਵਾਂ ਕਰਾਂ ਹੈ। ਸੋ ਖਬਰਦਾਰ ਜੇ ਅੱਜ ਤੋਂ ਬਾਅਦ ਇੱਕ ਵੀ ਅਲਫਾਜ਼ ਮੇਰੇ ਪਰਿਵਾਰ ਬਾਰੇ ਲਿਖਿਆ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਆ ਪੜ੍ਹ ਕੇ ਨਾ ਵੀ ਉਦਾਸ ਹੋਇਆ ਕਰੋ, ਇਹੋ ਜਿਹੇ ਵੀਹ ਟੱਟਪੂੰਜੀਏ ਤੁਰੇ ਫਿਰਦੇ ਆ, ਠੀਕ ਹੈ ਨਾ? ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।